ਖੋਲ ਗੱਡੀ, ਖੋਲ ਗੱਡੀ, ਇੱਧਰ ਅੰਦਰ ਕਰ ਦੇ।
ਓਏ ਅਸੀਂ ਚੱਕ ਕੇ ਪੱਲੀ ਸਿੱਖੋ।
ਹਾਂਜੀ ਸਰ।
ਹਾਂਜੀ ਸਰ।
ਆਜੋ। ਹਾਂਜੀ ਹਾਂਜੀ।
ਆਓ ਸਰ, ਆਓ ਜੀ, ਆਜੋ ਰਾਜਵੀਰ ਜੀ, ਆਜੋ, 5 7 10 ਬੰਦੇ ਆਓ ਯਾਰ।
ਕਰਨਾ ਆਪਾਂ, ਪਰ ਫਿਲਹਾਲ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਜ਼ੁਰਗਾਂ ਨੂੰ ਅਸੀਂ ਲੈ ਕੇ ਜਾਣਾ, ਕਿਉਂਕਿ ਇਹਨਾਂ ਦੀ ਸਿਹਤ ਜਿਹੜੀ ਹੈਗੀ ਆ ਹੁਣ ਬਹੁਤ ਜ਼ਿਆਦਾ ਗੰਭੀਰ ਹੈਗੀ ਆ।
22 23 ਦਿਨ ਹੋ ਗਏ ਜੀ, 22 23 ਦਿਨ ਬੈਠੇ ਨੂੰ।
ਆਪਾਂ ਕੋਈ ਵੀ ਸੰਘਰਸ਼ ਜਿਹੜਾ ਹੈਗਾ
ਪਹਿਲਾਂ ਪਹਿਲਾਂ ਪ੍ਰਸ਼ਾਸਨ ਕਿੱਥੇ ਗਿਆ ਸੀ?
ਕੋਈ ਵੀ ਸਿਆਣੇ ਅਫਸਰ ਦੋ ਆ ਕੇ ਪੁੱਛ ਲਓ ਕਿ ਉਹ ਜਾਣਾ ਚਾਹੁੰਦੇ ਜਾਂ ਨਹੀਂ ਜਾਣਾ ਚਾਹੁੰਦੇ।
ਪਹਿਲਾਂ ਸਰਕਾਰ ਕਿੱਥੇ ਗਈ?
ਉਹ ਨਹੀਂ, ਉਹ ਉਹਨਾਂ ਦੇ ਜਾਣ ਤੋਂ ਮਤਲਬ ਅਸੀਂ ਡਾਕਟਰਾਂ ਦੀ ਜਿਹੜੀ ਹੈਗੀ ਆ ਐਡਵਾਈਸ ਮੰਨਣੀ ਹੈ ਇਸ ਵੇਲੇ, ਉਹਨਾਂ ਦੇ ਕਹਿਣ ਤੇ ਨਹੀਂ ਚੱਲਣਾ ਹੈਗਾ, ਕਿਉਂਕਿ ਡਾਕਟਰ ਜਿਹੜੇ ਨੇ ਉਹ ਕਹਿ ਰਹੇ ਨੇ ਵੀ ਸਥਿਤੀ ਗੰਭੀਰ ਗੰਭੀਰ ਹੈ।
ਸਰ, 22 23 ਦਿਨ ਹੋ ਗਏ ਬੈਠੇ ਨੂੰ ਜੀ। ਆਪਾਂ ਨੂੰ ਪਤਾ ਸੀ, ਪ੍ਰਸ਼ਾਸਨ ਨੂੰ ਸਾਰਿਆਂ ਨੂੰ ਪਤਾ ਸੀ ਕਿ ਹੱਲ ਤੋਂ ਨਹੀਂ ਜਾ ਕੇ ਸਾਡਾ ਮਸਲਾ ਹੱਲ ਕਰੋ। ਅਸੀਂ ਤਾਂ ਅਜੇ ਵੀ ਕਹਿੰਦੇ ਸਾਡਾ ਮਸਲਾ ਹੱਲ ਕਰੋ।
ਦੇਖੋ ਮੈਂ ਫੇਰ ਹੋਏਗਾ ਮਸਲਾ।
ਅਸੀਂ ਤਾਂ ਦੇਖੋ, ਇੱਕ ਮਿੰਟ ਸੁਣੋ, ਅਸੀਂ ਲੜਾਈ ਲੋਕਾਂ ਦੀ, ਪਬਲਿਕ ਦੀ ਲੜਾਈ, ਸਾਰੇ ਕਿਸਾਨਾਂ ਦੀ ਲੜਾਈ ਹੈ। ਅਸੀਂ ਰੋਡ ਬੰਦ ਨਹੀਂ ਕੀਤਾ, ਪਰ ਕਿਸਾਨਾਂ ਨੇ ਆਪਦੇ ਤੇ ਲੈ ਲਈ। ਸਾਡਾ ਪਹਿਲਾਂ ਵੀ ਇੱਕ ਕਿਸਾਨ ਸ਼ਹੀਦ ਹੋਇਆ ਤੇ ਹੁਣ ਉਹ ਆਪਦੇ ਤੇ ਲਈ। ਕਿਸਾਨ ਕਹਿੰਦਾ ਜੀ ਸਾਡਾ ਰੋਜੀ ਰੋਟੀ ਜਾਂਦੀ ਤਾਂ ਅਸੀਂ ਕੀ ਕਰਾਂਗੇ? ਭੁੱਖੇ ਵੀ ਤਾਂ ਮਰਨਾ ਹੀ ਹੈ ਨਾ ਜੀ।
ਇਸ ਕਰਕੇ ਤੁਹਾਨੂੰ ਬੇਨਤੀ ਕੀਤੀ ਹੈ ਵੀ ਮੈਡਮ ਦੇਖ ਰਹੇ ਨੇ ਮਾਮਲੇ ਨੂੰ, ਆਪਾਂ ਉਹਨਾਂ ਨੂੰ ਟਾਈਮ ਦਈਏ ਤੇ ਇਹਨਾਂ ਬਜ਼ੁਰਗਾਂ ਨੂੰ ਇਸ ਵੇਲੇ ਮੈਡੀਕਲ ਸਹਾਇਤਾ ਦੀ ਲੋੜ ਆ, ਆਪਾਂ ਹੁਣ ਦੇਣ ਦੀ ਅਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ।
ਕੋਈ ਮਸਲਾ ਹੱਲ ਹੋਏਗਾ। ਤੇ ਜੇ ਉਹ ਮੈਡੀਕਲ ਸਹਾਇਤਾ ਤੁਹਾਡੀ ਉੱਥੇ ਹਸਪਤਾਲ ਵੀ ਜਾ ਕੇ ਨਹੀਂ ਲੈਂਦੇ, ਜੇ ਫੇਰ ਬੰਦੇ ਨੂੰ ਕੁਛ ਹੋ ਜੇ ਫੇਰ ਕੀ ਕਰੋਗੇ?
ਦੇਖੋ, ਸਾਡੀ ਕੋਸ਼ਿਸ਼ ਕਰਨਾ ਸਾਡਾ ਫਰਜ਼ ਬਣਦਾ ਹੈਗਾ, ਅੱਗੇ ਡਾਕਟਰਾਂ ਨੇ ਦੇਖਣਾ ਹੈਗਾ ਵੀ ਉਹਨਾਂ ਨੇ ਕੀ ਕਰਨਾ ਕਿਵੇਂ ਕਰਨਾ ਹੈਗਾ, ਸਹਾਇਤਾ ਦੇਣਗੇ ਜ਼ਰੂਰ।
ਇਹ ਹੈ ਤਾਂ ਧੱਕਾ ਹੀ ਹੈ ਜੀ, ਹੈ ਤਾਂ ਧੱਕਾ ਹੀ ਹੈ ਨਾ ਪੰਜਾਬ ਦਾ ਧੱਕਾ,
ਜੀ।
ਤੁਹਾਨੂੰ ਇਹ
ਧੱਕਾ ਹੀ ਹੈ ਜੀ ਕਿਸਾਨਾਂ ਨਾਲ। ਬਿਲਕੁਲ, ਇਹ ਤਾਂ ਬਹੁਤ ਵੱਡਾ ਧੱਕਾ।
ਦੇਖੋ, ਸਾਡਾ ਇੱਕ ਮਨੁੱਖੀ ਜ਼ਿੰਮੇਵਾਰੀ ਆ, ਤੁਹਾਨੂੰ ਇਹ ਧੱਕਾ ਜ਼ਰੂਰ ਲੱਗਦਾ ਹੋਊਗਾ, ਪਰ ਇੱਕ ਮਨੁੱਖਤਾ ਦੇ ਤੌਰ ਤੇ ਜਿਹੜਾ ਹੈਗਾ ਇੱਕ ਮਨੁੱਖ ਦੀ ਜਾਨ ਬਚਾਉਣੀ ਸਾਡੀ ਡਿਊਟੀ ਹੈ।
ਬਿਲਕੁਲ ਜੀ।
ਤੁਸੀਂ ਦੇਖੋ ਜੀ, ਜ਼ਬਰਦਸਤੀ ਲਿਜਾ ਸਕਦੇ ਤੁਸੀਂ, ਤੁਹਾਨੂੰ ਸਹਿਮਤੀ ਨਾਲ ਨਹੀਂ ਲਿਜਾ ਸਕਦੇ। ਤੁਸੀਂ ਆਪਦਾ ਪ੍ਰਸ਼ਾਸਨ ਦਾ
ਚਲੋ ਚਲੋ ਤੁਰ ਜਾਓ ਤੇ ਖੋਲੋ ਯਾਰ, ਸੇ ਕਰੋ ਕਰੋ ਮਰਜੀ ਕੇ ਆ ਤਾਂ ਕਰਾਓ ਯਾਰ।
ਬੰਦੇ ਨੂੰ ਬਚਾਉਣਾ ਵੀ ਐਜੀਟੇਸ਼ਨ ਜਾਰੀ
ਮੰਨਿਆ ਜਾਂਦਾ।
ਆ ਜਾਓ ਯਾਰ।
ਅਸੀਂ ਮਰਦੇ ਫਿਰ ਮਰ ਜਾਂਗੇ, ਫਿਰ ਇਹ ਨਹੀਂ ਗਾ। ਇਹ ਗੱਲ ਕੋਈ ਯਾਰ, ਸਾਨੂੰ ਦੇਖੋ, ਓ ਯਾਰ, ਕੀ ਸਾਡੇ ਕੋੜੇ ਦੀ ਡੀਸੀ ਨੇ ਲਾ ਲਾ ਕੇ ਲਾਰੇ ਸਾਡੇ ਘਰਾਂ ਨੂੰ ਯਾਰ ਰੱਖ ਦਿੱਤੇ। ਰਾਈਟ ਦੀ ਗੱਲ ਕਰਦਾ, ਵੇਖੋ ਅਸੀਂ, ਦੇਖੋ ਤੁਸੀਂ ਸਾਰੇ ਸੀਨੀਅਰ ਜੀ, ਤੁਸੀਂ ਸਾਰੇ ਸੀਨੀਅਰ ਜੀ, ਦੇਖੋ ਆਪਣੀ ਮੁਲਾਕਾਤ ਕਰ ਲਈ ਸੀ। ਦੇਖੋ ਅਸੀਂ ਦੋਨੋਂ ਹੀ ਤਿਆਰ ਹੁੰਦੇ ਹਾਂ, ਠੀਕ ਹੈ। ਗੱਲ ਮੈਂ ਕਿਹਾ ਜੀ ਬੰਦੇ ਘਰੇ
ਇਹਨਾਂ ਆਬਾਦਕਾਰ ਕਿਸਾਨਾਂ ਦਾ ਜ਼ਮੀਨ ਦਾ ਰੌਲਾ ਹੈ ਕਿ ਜਿਨ੍ਹਾਂ ਨੇ ਆਬਾਦ ਜ਼ਮੀਨ ਕੀਤੀ ਸੀ, ਉਹ ਜ਼ਮੀਨ ਜਿਹੜੀ ਹੈਗੀ ਹੈ ਕਿਸਾਨ ਗੇਟ ਨੰਬਰ 195 ਤੇ 800 ਕਿੱਲਾ ਜ਼ਮੀਨ ਹੈ। ਪੰਜਾਬ ਦੇ ਵਿੱਚ ਤਕਰੀਬਨ 76,000 ਕਿੱਲਾ ਜਿਹੜੀ ਕਿ ਇਸ ਤਰ੍ਹਾਂ ਦੀ ਜ਼ਮੀਨ ਪਈ ਹੈ, ਪਰ ਇੱਕ ਗੇਟ ਤੇ ਜਾ ਕੇ 45 ਲਾਈ, 45 ਦੇ ਵਿੱਚੋਂ 450 ਕਿੱਲਾ ਜਿਹੜੇ ਬੰਦੇ ਸੀ ਉਹਨਾਂ ਟਾਰਗੇਟ ਕੀਤਾ ਗਿਆ, ਜਿਹੜੇ ਆਮ ਪਾਰਟੀ ਤੋਂ ਅਲੱਗ ਬੰਦੇ ਕਹਿ ਦੇ ਦਿਓ ਜਾਂ ਕੋਈ ਉਹਨਾਂ ਦੇ ਬਿਲਕੁਲ ਬਰਖਲਾਫ ਤੁਰਨ ਵਾਲੇ ਬੰਦੇ, ਦੂਜੀ ਪਾਰਟੀਆਂ ਦੇ ਸੰਬੰਧ ਰੱਖਣ ਵਾਲੇ ਬੰਦੇ, ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਕੇ 145 ਲਾ ਕੇ ਉਸ ਤੋਂ ਬਾਅਦ ਬੋਲੀ ਰਖਾਤੀ, ਬੋਲੀ ਰਖਾਤੀ। ਬੜੀ ਵਾਰ ਚਿੱਠੀਆਂ ਵਾਪਸ ਭੇਜੀਆਂ, ਚੰਗੇ ਅਫਸਰ ਸੀ ਜਿਹਨਾਂ ਚਿੱਠੀਆਂ ਭੇਜੀਆਂ, ਪਰ ਉਹਨਾਂ ਦੀ ਕਿਸੇ ਨੇ ਸੁਣੀ ਨਹੀਂ ਵੀ ਇਹ ਕਿਸਾਨ ਜਿਹੜੇ ਨੇ ਇਹ ਬਿਲਕੁਲ ਹਰਾਸਮੈਂਟ ਨਜਾਇਜ਼ ਹੋ ਰਹੇ ਨੇ, ਨੁਕਸਾਨ ਹੋਵੇਗਾ। ਪਰ 15 ਤਰੀਕ, ਪਿਛਲੀ 15 ਤਰੀਕ ਨੂੰ ਬੋਲੀ ਦਾ ਉਹਨਾਂ ਅਨਾਉਂਸ ਕਰਤੀ। ਬੋਲੀ ਤੋਂ ਬਾਅਦ ਕੀ ਹੋਇਆ? ਅਸੀਂ ਇੱਥੇ 13 ਤਰੀਕ ਨੂੰ ਪਹਿਲਾਂ 2 ਦਿਨ ਧਰਨਾ ਲਗਾ ਕੇ ਬੋਲੀ ਕੈਂਸਲ ਹੋ ਗਈ। ਚਲੋ ਪ੍ਰਸ਼ਾਸਨ ਨੇ ਕਿਹਾ ਵੀ ਇਹ ਲੋਕ ਹਰਾਸਮੈਂਟ ਨੇ, ਇਹ ਮਰ ਜਾਣਗੇ, ਇਹ ਬੋਲੀ ਨਹੀਂ ਕਰਵਾਉਣ ਦੇਣਗੇ। ਪਰ ਉਸ ਤੋਂ ਉਪਰੰਤ ਬੰਦੇ ਸਾਡੇ ਮਰਨ ਵਰਤੇ ਬੈਠ ਗਏ। ਮਰਨ ਵਰਤੇ ਬੈਠੇ ਔਰ ਉਹਨਾਂ ਨੂੰ ਡੀ ਸਾਹਿਬ ਨੇ ਕਿਹਾ ਵੀ ਤੁਹਾਡਾ ਮੈਂ ਕੰਮ ਕਰ ਰਿਹਾ, ਤੁਸੀਂ ਇਸ ਤਰ੍ਹਾਂ ਨਾ ਕਰੋ। ਅਸੀਂ ਚਾਰ ਬੰਦੇ ਉੱਠੇ, ਪਰ ਇੱਕ ਬੰਦਾ ਸਾਡਾ ਜਿਹੜਾ ਸੀ ਉਹ ਦਾਰਾ ਸਿੰਘ ਨਹੀਂ ਮੰਨਿਆ। ਕਹਿੰਦਾ ਮੇਰੇ ਕੋਲ ਜ਼ਮੀਨ ਕਿਤੇ ਵੀ ਨਹੀਂ ਹੈਗੀ, ਮੇਰੇ ਬੱਚੇ ਆ, ਮੇਰੇ ਪੋਤਰੇ ਨੇ, ਮੈਂ ਬਜ਼ੁਰਗ, 80 ਸਾਲ ਮੇਰੀ ਉਮਰ ਹੋ ਗਈ, ਮੇਰੇ ਮੁੰਡਿਆਂ ਵਾਸਤੇ ਜ਼ਮੀਨ ਨਹੀਂ ਹੈਗੀ। ਉਹ ਮਰਨ ਵਰਤੇ ਬੈਠਾ। ਅੱਜ ਬੜੀ ਵਾਰ ਮਿੰਨਤਾਂ ਤਰਲੇ ਕਰਕੇ ਸਾਡਾ ਕੰਮ ਕਰੋ, ਪਰ ਇਹਨਾਂ ਨੇ ਕੰਮ ਨਹੀਂ ਕੀਤਾ ਪ੍ਰਸ਼ਾਸਨ ਨੇ। ਕਹਿੰਦੇ ਉੱਪਰੋਂ ਭਗਵੰਤ ਮਾਨ ਸਾਹਿਬ ਨੇ ਰੋਕ ਰੱਖਿਆ, ਇਹ ਜ਼ਮੀਨਾਂ ਤੇ ਇਹਨਾਂ ਨੂੰ ਖੇਤੀ ਨਹੀਂ ਕਰਨ ਦਿੱਤੀ ਜਾਏਗੀ। ਬਾਕੀ ਸਾਰੇ ਲੋਕ ਖੇਤੀ ਕਰ ਰਹੇ ਨੇ, ਪਰ ਅੱਜ ਧੱਕੇ ਨਾਲ ਜਦੋਂ ਬੰਦਾ ਤਸੀਹੇ ਦੇ ਦੇ ਕੇ ਮਾਰਿਆ ਗਿਆ, 23-24 ਦਿਨ ਹੋ ਗਏ ਅੱਜ, ਉਸ ਟਾਈਮ ਤੇ ਇਹਨੇ ਇਲਾਜ ਨਹੀਂ ਕਰਵਾਉਣ ਵਾਸਤੇ ਕਿਹਾ, ਪਰ ਜਦੋਂ ਤਸੀਹੇ ਦੇ ਦੇ ਕੇ ਉਹਨਾਂ ਨੂੰ ਹਰਾਸਮੈਂਟ ਕਰ ਕਰਕੇ ਉਸ ਬੰਦੇ ਨੂੰ ਅੱਜ ਕਹਿੰਦੇ ਸੀ ਇਲਾਜ ਕਰਵਾਉਣਾ, ਧੱਕੇ ਨਾਲ ਪੁਲਿਸ ਨੇ, ਅੱਜ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਪੁਲਿਸ ਆਈ ਹੈ ਔਰ ਉਹਨਾਂ ਧੱਕੇ ਨਾਲ ਚੱਕ ਕੇ ਲੈ ਗਈ। ਉਹ ਸਿਰਫ ਮਾਰਨ ਦੀ ਸਾਜ਼ਿਸ਼ ਹੈ ਉਹਨਾਂ ਦੀ। ਅੱਗੇ ਸਾਡਾ ਇੱਕ ਬੰਦਾ ਮਹਿੰਦਰ ਸਿੰਘ ਜੀ, ਉਹਨੂੰ ਹਰਾਸਮੈਂਟ ਕਰ ਕਰਕੇ ਉਹ ਕਾਲਾ ਪੀਲੀਆ ਹੋ ਗਿਆ, ਹੋਰ ਵੀ ਉਹਨੂੰ ਬਿਮਾਰੀਆਂ ਲੱਗ ਗਈਆਂ ਇੱਥੇ। ਉਹ ਇੱਕ ਮਹੀਨਾ ਪੂਰਾ ਇੱਥੇ ਬੈਠਾ, ਇੱਕ ਮਹੀਨਾ 10 ਦਿਨ ਬੈਠੇ ਰਹੇ। 2 ਮਹੀਨੇ ਧਰਨੇ ਨੂੰ ਹੋ ਗਏ ਨੇ ਇੱਥੇ। 2 ਮਹੀਨੇ ਧਰਨੇ ਦੇ ਵਿੱਚ ਇਹ ਬੰਦਿਆਂ ਦੀ ਸਾਰ ਨਹੀਂ ਲਈ ਗਈ। ਅੱਜ ਬੰਦਾ ਜਿਹੜਾ 23 ਦਿਨਾਂ ਬਾਅਦ ਉਹਨੂੰ ਅੱਜ ਯਾਦ ਆ ਗਈ। ਕੀ ਕਰਨਾ ਹੈ? ਸਿਰਫ ਇਸ ਜ਼ਿਮੀਂਦਾਰਾਂ ਨੂੰ ਖੇਤੀ ਕਰਨ ਵਾਸਤੇ ਕਹਿਣਾ ਹੈ। ਆਲ ਪੰਜਾਬ, ਆਲ ਇੰਡੀਆ ਦੇ ਵਿੱਚ ਜਿਵੇਂ ਵੀ ਖੇਤੀ ਕਿਸਾਨ ਕਰਦੇ, ਉਹ ਹੀ ਮੰਗ ਕਰ ਰਹੇ ਨੇ। ਕਾਨੂੰਨ ਨਹੀਂ ਬਣਾਇਆ, 2007 ਦੀ ਪਾਲਿਸੀ ਜਿਹੜੀ ਸੀਗੀ ਉਹ ਵੀ ਇਹਨਾਂ ਨੇ ਬਹਾਲ ਨਹੀਂ ਕੀਤੀ। ਭਗਵੰਤ ਮਾਨ ਨੇ ਕਿਹਾ ਸੀ ਪਾਲਿਸੀ ਬਹਾਲ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਨੇ ਉੱਥੇ ਮੰਗਾਂ ਬਣਾਈਆਂ ਸਟੈਂਡ ਟੀ ਪੁਆਇੰਟ ਤੇ ਫਰੀਦਕੋਟ, ਪਰ ਉਹ ਮੰਗਾਂ, ਸਾਡੀਆਂ ਮੰਗਾਂ ਨਾ ਮਨਜ਼ੂਰ ਕਰਨ ਕਾਰਨ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਸਾਡਾ ਪ੍ਰਧਾਨ ਜਗਜੀਤ ਡੱਲੇਵਾਲ ਨੇ ਸਾਨੂੰ ਇਹ ਕਿਹਾ ਵੀ ਤੁਹਾਨੂੰ ਸੰਘਰਸ਼ ਕਰਨਾ ਪਏਗਾ, ਰੋਡ ਜਾਮ ਨਹੀਂ ਕਰਨਾ, ਪਰ ਤੁਹਾਨੂੰ ਕੁਰਬਾਨੀ ਦੇਣੀ ਪਏਗੀ। ਇੱਕ ਬੰਦਾ ਸਾਡਾ ਕੁਰਬਾਨ ਹੋ ਗਿਆ, ਦੂਜੀ ਬੰਦਾ ਅੱਜ ਕੁਰਬਾਨੀ ਵਾਸਤੇ ਬੈਠਾ ਸੀ, ਪਰ ਲੋਕਾਂ ਨੂੰ ਪਬਲਿਕ ਤੰਗ ਨਹੀਂ ਕੀਤਾ। ਕਿਉਂ ਤੰਗ ਨਹੀਂ ਕੀਤਾ? ਕਿ ਲੋਕ ਸਾਰੇ ਹਰਾਸਮੈਂਟ ਨਾ ਹੋਣ। ਆਪਦਾ ਮਸਲਾ ਸੀ, ਆਪਦੀ ਜਾਨ ਕੁਰਬਾਨ ਕਰਨ ਵਾਸਤੇ ਤਿਆਰ ਸੀਗੇ, ਪਰ ਪ੍ਰਸ਼ਾਸਨ ਗਲਤ ਤਰੀਕੇ ਨਾਲ ਇੱਥੇ ਇਲਾਜ ਕਰਵਾਉਣਾ ਚਾਹੁੰਦਾ ਸੀ, ਇੱਥੇ ਇਲਾਜ ਉਹਨਾਂ ਨੇ ਕਰਨ ਦਿੱਤਾ, ਪਰ ਧੱਕੇ ਨਾਲ ਚੱਕ ਕੇ ਲੈ ਗਈ। ਉਹ ਬੰਦਾ ਸਾਡਾ ਨੁਕਸਾਨ ਵੀ ਹੋ ਸਕਦਾ ਹੈ।